ਸੰਨ 1977 ਵਿੱਚ ਮੈਨੂੰ ਬਤੌਰ ਪ੍ਰੋਗਰਾਮ ਪ੍ਰੋਡਿਊਸਰ Doordarshan ਜੁਆਇਨ ਕਰਨ ਦਾ ਮੌਕਾ ਮਿਲਿਆ। ਮੇਰੇ ਲਈ ਇਹ ਬਹੁਤ ਮਹੱਤਵਪੂਰਨ ਪਲ ਸਨ। ਮੈਨੂੰ ਪੰਜਾਬੀ ਸਾਹਿਤ, ਸੱਭਿਆਚਾਰ ਅਤੇ ਇਤਿਹਾਸ ਨਾਲ ਸੰਬੰਧਿਤ ਪ੍ਰਮੁੱਖ ਸ਼ਖਸੀਅਤਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਇੱਕ ਪ੍ਰੋਗਰਾਮ ਸ਼ੌਕ ਸੁਰਾਹੀ ਦੀ ਮੇਜ਼ਬਾਨ ਅੰਮ੍ਰਿਤਾ ਪ੍ਰੀਤਮ ਜੀ ਹੋਇਆ ਕਰਦੇ ਸਨ। ਇਸੇ ਤਰ੍ਹਾਂ ਜਦੋਂ Doordarshan ਜਲੰਧਰ ਸਥਾਪਿਤ ਹੋ ਗਿਆ ਤਾਂ ਪ੍ਰੋਗਰਾਮ ਰੌਣਕ ਮੇਲਾ ਪ੍ਰਸਿੱਧ ਕਵੀ ਅਮਿਤੋਜ ਪੇਸ਼ ਕਰਿਆ ਕਰਦੇ ਸਨ। ਇੰਜ ਹੀ ਬਹੁਤ ਸਾਰੇ ਪੰਜਾਬੀ ਦੇ ਨਾਵਲਕਾਰਾਂ, ਕਹਾਣੀਕਾਰਾਂ ਦੇ ਕੰਮਾਂ ਉੱਤੇ ਮੈਨੂੰ ਫਿਲਮਾਂ ਤੇ ਲੜੀਵਾਰ ਨਾਟਕ ਬਣਾਉਣ ਦਾ ਮੌਕਾ ਮਿਲਿਆ। ਹੁਣ Doordarshan ਆਪਣਾ 25ਵਾਂ ਸਥਾਪਨਾ ਦਿਵਸ ਮਨਾਉਣ ਜਾ ਰਿਹਾ ਹੈ। ਉਮੀਦ ਕਰਦੇ ਹਾਂ ਕਿ Doordarshan ਕੇਂਦਰ ਪੰਜਾਬੀ ਸਾਹਿਤ, ਸੱਭਿਆਚਾਰ, ਇਤਿਹਾਸ ਅਤੇ ਇਸ ਦੀਆਂ ਕਦਰਾਂ ਕੀਮਤਾਂ ਨਾਲ ਹਮੇਸ਼ਾ ਜੁੜਿਆ ਰਹੇਗਾ।